ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅੱਜ ਦੀ ਗੱਲ ਕਰਾਂਗੇ ਮੌਸਮ ਪੰਜਾਬ ਦੇ ਨਾਲ ਲੱਗਦੇ ਖੇਤਰਾਂ ਦਾ ਅੱਜ ਕਿਵੇਂ ਦਾ ਰਹਿ ਸਕਦਾ। ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਦਿਨ 16 ਫਰਵਰੀ, ਸਵੇਰ ਦੇ ਲਗਭਗ 9:15 ਵੱਜ ਰਹੇ ਆ। ਮੌਸਮ ਤੇ ਆਈਏ, ਉਸ ਤੋਂ ਪਹਿਲਾਂ ਟੈਂਪਰੇਚਰ ਦੀ ਗੱਲ ਕਰ ਲੈਂਦੇ ਹਾਂ। ਅੱਜ ਤੜਕੇ ਜਿਹੜੇ ਸਵੇਰੇ ਟੈਂਪਰੇਚਰ ਦਰਜ ਹੋਏ ਨੇ, 7-8 ਤੋਂ ਲੈ ਕੇ 11-12 ਦੇ ਆਸ-ਪਾਸ ਟੈਂਪਰੇਚਰ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਦਰਜ ਹੋਏ। ਰਾਤਾਂ ਦੇ ਟੈਂਪਰੇਚਰ 1-2 ਡਿਗਰੀ ਵਧੇ ਨੇ ਅਤੇ ਉੱਥੇ ਹੀ ਦਿਨ ਦੇ ਟੈਂਪਰੇਚਰ ਵੀ ਅੱਜ ਵਧਣਗੇ। ਜਿੱਥੇ ਟੈਂਪਰੇਚਰ ਜਿਹੜਾ ਆ 25-26 'ਤੇ ਜਾ ਰਹੇ ਨੇ, ਉਹਨਾਂ ਦੇ ਵਿੱਚ ਹੋ ਸਕਦਾ ਹੈ ਕਿ ਅੱਜ ਇੱਕ ਅੱਧੇ ਡਿਗਰੀ ਦਾ ਹੋਰ ਵਾਧਾ ਹੋ ਜਾਏ, ਕਿਉਂਕਿ ਧੁੱਪ ਬਹੁਤੇ ਖੇਤਰਾਂ ਦੇ ਵਿੱਚ ਲੱਗਣੀ ਆ, ਸੋਹਣਾ ਸੂਰਜ ਚਮਕੇਗਾ ਸ਼ਾਮ ਤੱਕ, ਜਿਹਦੇ ਨਾਲ ਦੁਪਹਿਰ ਵੇਲੇ ਟੈਂਪਰੇਚਰ ਦੇ ਵਿੱਚ ਵਾਧਾ ਦਰਜ ਹੋਵੇਗਾ ਅਤੇ ਟੈਂਪਰੇਚਰ 27-28 ਨੂੰ ਟੱਚ ਕਰ ਸਕਦੇ ਨੇ ਅੱਜ ਦੇ ਦਿਨ ਦੇ ਵਿੱਚ। ਸੋ ਜੇਕਰ ਆਪਾਂ ਇਸ ਲਈ ਸੈਟਲਾਈਟ ਦੇ ਵਿੱਚ ਦੇਖਦੇ ਹਾਂ ਤੇ ਕੁਝ ਖੇਤਰਾਂ ਦੇ ਵਿੱਚ ਜਿਹੜੀ ਹੈ ਜ਼ਮੀਨੀ ਪੱਧਰ 'ਤੇ ਧੁੰਦ ਛਾਈ ਹੋਈ ਹੈ, ਖਾਸ ਕਰ ਮਾਝੇ ਤੋਂ ਲੈ ਕੇ ਪੁਆਧ ਵੱਲ ਖੇਤਰਾਂ ਦੇ ਵਿੱਚ, ਜਿਨ੍ਹਾਂ ਦੇ ਵਿੱਚ ਸ੍ਰੀ ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਫਾਜ਼ਿਲਕਾ, ਸ੍ਰੀ ਮੁਕਤਸਰ ਸਾਹਿਬ, ਇਹਨਾਂ ਖੇਤਰਾਂ ਦੇ ਵਿੱਚ, ਸਰਸਾ, ਫਤਿਹਾਬਾਦ, ਸੰਗਰੂਰ, ਲੁਧਿਆਣਾ, ਪਟਿਆਲਾ, ਇਹਨਾਂ ਖੇਤਰਾਂ ਦੇ ਵਿੱਚ ਧੁੰਦ ਹੈ। ਉਹ ਵੀ ਸਾਰੇ ਖੇਤਰਾਂ ਦੇ ਵਿੱਚ ਨਹੀਂ, ਜਿੱਥੇ ਕਿਤੇ ਧੁੰਦ ਹੈ ਉਹ ਉੱਥੇ ਲਿਮਟਿਡ ਖੇਤਰਾਂ ਦੇ ਵਿੱਚ ਹੈ। ਇੱਧਰ ਆ ਜਾਈਏ, ਹਰਿਆਣੇ ਵੱਲ ਵੀ ਧੁੰਦ ਬਣੀ ਹੋਈ ਆ ਕੁਛ ਖੇਤਰਾਂ ਦੇ ਵਿੱਚ। ਸੋ ਇਹ ਧੁੰਦ ਅਗਲੇ 1-2 ਘੰਟਿਆਂ ਦੇ ਵਿੱਚ ਜਿਹੜੀ ਹੈ ਸਾਫ਼ ਹੋ ਜਾਣੀ ਹੈ, ਕਿਉਂਕਿ ਜਿਵੇਂ ਜਿਵੇਂ ਸੂਰਜ ਦੀ ਤਪਸ਼ ਵਧੇਗੀ, ਸੂਰਜ ਚੜ੍ਹਿਆ ਹੋਇਆ, ਬਹੁਤੇ ਖੇਤਰਾਂ ਦੇ ਵਿੱਚ ਚੜ੍ਹਦੇ ਸੂਰਜ ਦੇ ਦਰਸ਼ਨ ਹੋਏ ਨੇ। ਸੋ ਅਗਲੇ ਜਿਹੜੇ 1-2 ਘੰਟੇ ਹੋਣਗੇ, ਯਾਨੀ ਕਿ 11, 11:30 ਵਜੇ ਨੂੰ ਇਹ ਧੁੰਦ ਉੱਡ ਜਾਣੀ ਹੈ ਅਤੇ ਧੁੰਦ ਬਹੁਤੀ ਟਿਕਣੀ ਨਹੀਂ ਹੈ। ਸੋ ਅੱਜ ਟੈਂਪਰੇਚਰ ਜਿਵੇਂ ਕਿ ਅਸੀਂ ਤੁਹਾਨੂੰ ਦੱਸ ਕੇ ਹਟਿਆ, 27-28 ਦੇ ਆਸ-ਪਾਸ ਦਰਜ ਹੋਣ ਦੀ ਪੂਰੀ ਸੰਭਾਵਨਾ। ਹੋ ਸਕਦਾ ਇੱਕ ਅੱਧੇ ਜ਼ਿਲ੍ਹੇ ਦੇ ਵਿੱਚ 29-30 ਨੂੰ ਵੀ ਟੱਚ ਕਰ ਸਕਦੇ ਨੇ ਟੈਂਪਰੇਚਰ। ਸੋ ਦਿਨਾਂ ਦੇ ਟੈਂਪਰੇਚਰ ਇੱਕਦਮ ਰਾਈਜ਼ ਕਰ ਰਹੇ ਨੇ, ਕਿ ਇਹਦਾ ਸਿੱਧਾ ਅਰਥ ਇਹ ਹੈ ਕਿ ਇੱਥੇ ਧੁੱਪਾਂ ਲੱਗ ਰਹੀਆਂ ਨੇ ਅਤੇ ਜਿਹੜੇ ਆਮ ਟੈਂਪਰੇਚਰ ਹੋਣੇ ਚਾਹੀਦੇ ਇਹਨਾਂ ਦਿਨਾਂ ਦੇ ਵਿੱਚ, ਉਹ ਤੋਂ 3-4 ਡਿਗਰੀ ਟੈਂਪਰੇਚਰ ਤਾਹਾਂ ਦਰਜ ਹੋ ਰਹੇ ਨੇ। ਸੋ ਇਸ ਕਰਕੇ ਇਹ ਖੇਤੀਬਾੜੀ ਲਈ ਕੰਮ ਅਨੁਕੂਲ ਨਹੀਂ ਹੈ। ਥੋੜ੍ਹੇ ਠੰਡ ਇਹਨਾਂ ਦਿਨਾਂ ਦੇ ਵਿੱਚ ਪੈਣੀ ਚਾਹੀਦੀ ਹੈ ਹਾਲੇ, ਪਰ ਕੁਦਰਤ ਹੈ, ਆਪਣੇ ਹਿਸਾਬ ਨਾਲ ਚੱਲਦੀ ਹੈ। ਸੋ ਅੱਜ ਪੰਜਾਬ ਅਤੇ ਪੰਜਾਬ ਦੇ ਨਾਲ ਲੱਗਦੇ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਖੁਸ਼ਕ ਅਤੇ ਸਾਫ਼ ਹੀ ਰਹਿੰਦਾ ਜਾਪ ਰਿਹਾ ਅਤੇ ਮੌਸਮ ਦੇ ਵਿੱਚ ਅੱਜ ਕੋਈ ਵੱਡੇ ਪੱਧਰ 'ਤੇ ਤਬਦੀਲੀ ਨਹੀਂ ਹੈ। ਮੀਂਹ ਵਾਲਾ ਸਿਸਟਮ ਆ ਰਿਹਾ ਜੀ ਅਤੇ ਉਹ ਆਉਂਦੇ ਦਿਨਾਂ ਦੇ ਵਿੱਚ ਹਲਕੇ ਰੂਪ ਦੇ ਨਾਲ ਪ੍ਰਭਾਵਿਤ ਕਰ ਸਕਦਾ ਅਤੇ ਬਾਕੀ ਅੱਜ ਮੌਸਮ ਸਾਫ਼ ਹੈ, ਖੁਸ਼ਕ ਹੈ ਅਤੇ ਸਾਫ਼ ਹੀ ਰਹੇਗਾ। ਮੌਸਮ ਵਿਭਾਗ ਦੇ ਅੱਜ ਕੋਈ ਅਲਰਟ ਨਹੀਂ ਹੈ। ਧੁੰਦਾਂ ਪੈ ਰਹੀਆਂ ਨੇ, ਪਰ ਧੁੰਦ ਬਹੁਤੀ ਟਿਕਣੀ ਨਹੀਂ ਹੈ, ਇਸ ਲਈ ਧੁੰਦ ਦਾ ਵੀ ਕੋਈ ਅਲਰਟ ਮੌਸਮ ਵਿਭਾਗ ਨੇ ਜਾਰੀ ਨਹੀਂ ਕੀਤਾ ਸੀ। ਸੋ ਮੌਸਮ ਅੱਜ ਸਾਫ਼ ਰਹੇਗਾ ਜੀ। ਧੰਨਵਾਦ।